ਵੀ ਨਾ ਬੈਠੀ ਤਾਂ ਆਰਡਰ ਲਾਈ ਜਾਊਗੀ ਵੀ ਮੈਨੂੰ ਆਹ ਲਿਆ ਦੇ, ਆਹ ਲਿਆ ਦੇ। ਉੱਠ ਕੇ ਆਏਂ ਨਹੀਂ ਵੀ ਆ ਬੱਕਰੀਆਂ ਵੱਲ ਜਾ ਆ। ਆ ਦੇਖ ਲੈ, ਲੈ ਆ ਛੰਨੀ ਛੁੰਨੀ ਜਮਾ ਨਹੀਂ ਰਲਾਉਂਦੇ ਹੈਗੇ, ਹੱਥ ਹੀ ਟੁੱਟੇ ਪਏ ਨੇ ਇਹਨਾਂ ਦੇ ਤਾਂ। ਕੀ ਪਤਾ ਸੀ ਵੀ ਮੇਰੀ ਤਾਂ ਕਿਸਮਤ ਫੁੱਟੀ ਹੋਈ ਆ, ਮੈਨੂੰ ਤਾਂ ਇੱਥੇ ਪਸ਼ੂਆਂ 'ਚ ਪਸ਼ੂ ਹੋਣੇ ਪੈਂਦਾ। ਵੇ ਹੁਣ ਕੌਣ ਆ ਗਿਆ? ਕੌਣ? ਹਾਏ ਵੇ, ਮੇਰੀ ਗੱਲ ਸੁਣ।
ਹਾਂ।
ਕੰਧਾਂ ਦੇ ਵੀ ਕੰਨ ਹੁੰਦੇ ਨੇ, ਤੁਹਾਨੂੰ ਕਿਸੇ ਨੇ ਦੇਖਿਆ ਤਾਂ ਨਹੀਂ ਹੈਗਾ?
ਕਿਸੇ ਨੇ ਨਹੀਂ ਦੇਖਿਆ ਹੈਗਾ, ਮੈਂ ਆਸੇ-ਪਾਸੇ ਸਾਰਾ ਕੁਝ ਦੇਖ ਕੇ ਆਇਆ।
ਜੇ ਕੋਈ ਆ ਗਿਆ ਨਾ ਉੱਪਰ ਦੀ, ਤੇਰਾ ਜਾਣਾ ਕੱਖ ਨਹੀਂ, ਮੇਰਾ ਰਹਿਣਾ ਕੁਛ ਨਹੀਂ।
ਉਹ ਕੋਈ ਨਹੀਂ ਆਉਂਦਾ ਹੈਗਾ, ਤੈਨੂੰ ਸੱਚਾ ਪਿਆਰ ਕੀਤਾ ਮੈਂ, ਕੋਈ ਲੰਡੂ ਆਸ਼ਿਕ ਨਹੀਂ ਹੈਗਾ।
ਜੇ ਤੂੰ ਮੈਨੂੰ ਪਿਆਰ ਕੀਤਾ, ਮੈਂ ਵੀ ਤੈਨੂੰ ਦਿਲੋਂ ਪਿਆਰ ਕੀਤਾ, ਮੈਂ ਕਿਹੜਾ ਤੈਨੂੰ ਪਿਆਰ ਨਹੀਂ ਕਰਦੀ।
ਉਹ ਰਹਿਣ ਦੇ, ਰਹਿਣ ਦੇ, ਜੇ ਮੈਨੂੰ ਸੱਚਾ ਪਿਆਰ ਕਰਦੀ ਹੁੰਦੀ ਤੂੰ ਵਿਆਹ ਨਾ ਕਰਾਉਂਦੀ।
ਲੈ ਵੇ ਹੁਣ ਤੈਨੂੰ ਕੀ ਦੱਸਾਂ ਮੈਂ ਵੀ ਮੇਰੀ ਕੀ ਮਜਬੂਰੀ ਸੀ, ਮੈਂ ਆਪਦੇ ਜਵਾਕ ਬਾਰੇ ਵੀ ਸੋਚਣਾ ਸੀ। ਮੈਂ ਤਾਂ ਆਪਦੇ ਮੁੰਡੇ ਲਈ ਵਿਆਹ ਕਰਾਇਆ ਦੂਜਾ, ਮੈਨੂੰ ਕਿਹੜਾ ਸ਼ੌਂਕ ਜਾਗਿਆ ਸੀ ਇੱਥੇ ਵਿਆਹ ਕਰਾਉਣ ਦਾ।
ਨਾ ਆਪਦੇ ਜਵਾਕ ਬਾਰੇ ਤਾਂ ਤੈਂ ਸੋਚ ਲੈ, ਤੈਂ ਐ ਨਹੀਂ ਸੋਚਿਆ ਵੀ ਮੇਰਾ ਕੀ ਬਣੂਗਾ।
ਨਾ ਵੇ, ਆਏਂ ਨਾ ਬੋਲ, ਤੂੰ ਤਾਂ ਮੇਰੀ ਜਾਨ ਆ ਗਈ। ਤੈਨੂੰ ਪਤਾ ਤਾਂ ਹੈਗਾ, ਮੈਂ ਤਾਂ ਮੇਰੇ ਘਰ ਵਾਲੇ ਨੂੰ ਨਾ ਮੂੰਹ ਵੀ ਨਹੀਂ ਲਾਉਂਦੀ ਹੈਗੀ। ਜੇ ਕਈ ਵਾਰ ਕਹਿ ਦਿੰਦਾ ਨਾ ਵੀ ਕਰਨਾ ਮੇਰੀ, ਮੈਂ ਤਾਂ 24 ਘੰਟੇ ਵੱਢੂ ਖਾਊਂ ਵੱਢੂ ਖਾਊਂ ਕਰਦੀ ਰਹਿੰਦੀ ਆ ਉਹਨੂੰ। ਤੈਨੂੰ ਮੈਂ ਦੱਸਾਂ, ਮੈਨੂੰ ਤਾਂ ਜਮਾਂ ਪਿਆਰ ਨਹੀਂ ਆਉਂਦਾ। ਸ਼ੈਰੀ, ਤੂੰ ਤਾਂ ਮੇਰਾ ਪਿਆਰ ਆ, ਤੇਰੇ ਬਿਨਾਂ ਤਾਂ ਨਾ ਮੈਂ ਰਹਿ ਨਹੀਂ ਸਕਦੀ ਹੈਗੀ।
ਮੈਥੋਂ ਕਿਹੜਾ ਰਿਹਾ ਜਾਂਦਾ, ਤਾਂ ਹੀ ਤਾਂ ਮੈਂ ਮਿਲਣ ਵਾਸਤੇ ਆਇਆ। ਹੁਣ ਐਂ ਦੱਸ ਕਦੋਂ ਕਿੱਥੇ ਮਿਲੇਗੀ?
ਮੇਰੀ ਗੱਲ ਸੁਣ ਲਾ, ਮੈਂ ਨਾ ਬਾਕੀ ਗੱਲਾਂ ਤੈਨੂੰ ਫੋਨ ਤੇ ਦੱਸੂ। ਆ ਸਾਡੀ ਬੁੜੀ ਜਿਹੀ ਉਧਰ ਤਾਈ ਕੇ ਗਈ ਹੋਈ ਆ, ਉਹਦਾ ਨਹੀਂ ਪਤਾ ਹੈਗਾ ਕਦੋਂ ਆ ਜਾਵੇ। ਹੁਣ ਤੂੰ ਜਾ, ਮੈਂ ਤੈਨੂੰ ਆਪੇ ਫੋਨ ਤੇ ਦੱਸੂ। Please, sorry.
ਪੱਕਾ ਫੋਨ ਕਰਦੀਂ ਮੈਨੂੰ?
ਹਾਂ।
ਮੈਂ ਵੇਟ ਕਰੂੰ ਤੇਰੇ ਫੋਨ ਦੀ।
ਹਾਂ।
ਠੀਕ ਆ?
ਹਾਂ, ਸੌਰੀ, ਚਲ ਓਕੇ, ਬਾਏ। ਲੈ ਗਿਆ ਇਹ ਤਾਂ। ਹਾਏ, ਢਹਿ ਜਾਣਾ, ਮੈਨੂੰ ਕਿੰਨਾ ਪਿਆਰ ਕਰਦਾ। ਇੱਕ ਉਹ ਆ ਮੇਰੇ ਘਰ ਵਾਲਾ ਝੁੱਡੂ ਜਿਹਾ, ਜਿਹੜਾ ਕਦੇ ਮੈਨੂੰ ਪਿਆਰ ਨਾਲ ਬੋਲਿਆ ਹੀ ਨਹੀਂ। 24 ਘੰਟੇ ਮਾਂ ਮਾਂ ਕਰਦੇ ਦੀ ਜੀਭ ਸੁੱਕਦੀ ਆ ਉਹਦੀ। ਚਲ ਇੱਥੇ ਹੱਥ ਜਿਹਾ ਮਾਰ ਦੇਵਾਂ, ਕੋਈ ਦੇਖ ਵੀ ਨਾ ਲਵੇ।
ਲੈ ਮੇਰੇ ਸਾਲੇ ਦੀ ਚੋਂ ਬੱਕਰੀਆਂ ਵਾਲਾ ਮੁਸ਼ਕ ਮਾਰਨ ਲੱਗ ਗਿਆ ਚੋਂ।